ਅੱਜ ਆਪਾਂ ਘਰ ਦੇ ਵਿੱਚ ਤਿਆਰ ਕੀਤੀ ਹੈ ਇਹ ਢੋਡਾ ਬਰਫੀ। ਦੇਖੋ, ਬਿਲਕੁਲ ਇਹਦਾ ਕਲਰ, ਟੈਕਸਚਰ ਤੇ ਇਹਦਾ ਟੇਸਟ ਬਿਲਕੁਲ ਬਾਜ਼ਾਰ ਵਰਗਾ ਆਊਗਾ। ਇਹ ਆਪਾਂ ਸਿਰਫ ਦਲੀਏ ਤੋਂ ਬਣਾ ਕੇ ਤਿਆਰ ਕਰਾਂਗੇ। ਇਹਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਜਦੋਂ ਤੁਸੀਂ ਇਹਨੂੰ ਬਣਾ ਕੇ ਘਰ ਦੇ ਵਿੱਚ ਇੱਕ ਵਾਰੀ ਖਾ ਲਿਆ ਤਾਂ ਬਾਰ-ਬਾਰ ਤੁਸੀਂ ਇਸ ਤਰੀਕੇ ਨਾਲ ਇਹ ਢੋਡਾ ਬਰਫੀ ਬਣਾਓਗੇ। ਨਾ ਆਪਾਂ ਨੂੰ ਜ਼ਿਆਦਾ ਘਿਓ ਦੀ ਜ਼ਰੂਰਤ ਹੈ, ਨਾ ਜ਼ਿਆਦਾ ਖਰਚੇ ਦੀ ਜ਼ਰੂਰਤ ਹੈ ਤੇ ਇਹਦਾ ਟੇਸਟ ਇੰਨਾ ਜ਼ਿਆਦਾ ਵਧੀਆ ਆਊਗਾ ਵੀ ਇਹਨੂੰ ਦੇਖ ਕੇ, ਖਾ ਕੇ ਕੋਈ ਦੱਸ ਹੀ ਨਹੀਂ ਸਕਦਾ ਵੀ ਇਹ ਤੁਸੀਂ ਘਰ ਦੇ ਵਿੱਚ ਦਲੀਏ ਤੋਂ ਤਿਆਰ ਕੀਤੀ ਹੈ ਜਾਂ ਫਿਰ ਤੁਸੀਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਏ ਹੋ। ਬਿਲਕੁਲ ਹਲਵਾਈ ਸਟਾਈਲ ਆਪਾਂ ਬਣਾਵਾਂਗੇ ਇਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਹੁਤ ਹੀ ਆਸਾਨ ਤਰੀਕੇ ਨਾਲ ਢੋਡਾ ਬਰਫੀ ਬਣਾ ਕੇ ਤਿਆਰ ਕਰਾਂਗੇ। ਇਹਨੂੰ ਬਣਾਉਣਾ ਬਹੁਤ ਹੀ ਆਸਾਨ ਹੈ ਜੀ, ਤੁਸੀਂ ਘਰ ਦੇ ਵਿੱਚ ਝਟਪਟ ਬਣਾ ਕੇ ਤਿਆਰ ਕਰ ਲਓਗੇ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਚਲੋ ਜੀ, ਫਿਰ ਆਪਾਂ ਇਹ ਢੋਡਾ ਬਰਫੀ ਬਣਾਉਣੀ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਨੀ ਹੈ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਜ਼ਰੂਰਤ ਹੈ। ਸੋ ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਤੇ ਸਭ ਤੋਂ ਪਹਿਲਾਂ ਜੀ ਆਪਾਂ ਚੁੱਲ੍ਹੇ ਤੇ ਰੱਖ ਲਿਆ ਇੱਕ ਪੈਨ ਤੇ ਆਪਾਂ ਨੂੰ ਚਾਹੀਦਾ ਇੱਥੇ ਦਲੀਆ। ਦਲੀਏ ਨੂੰ ਤੁਸੀਂ ਪਹਿਲਾਂ ਧੋ ਕੇ ਵੀ ਸਾਫ਼ ਕਰ ਸਕਦੇ ਹੋ, ਜੇ ਤੁਹਾਡੇ ਕੋਲੇ ਸਾਫ਼ ਦਲੀਆ ਹੋਇਆ ਤੇ ਇਸ ਤਰੀਕੇ ਨਾਲ ਵਰਤ ਸਕਦੇ ਹੋ। ਸੋ ਹੁਣ ਆਪਾਂ ਇਹਨੂੰ ਡਰਾਈ ਰੋਸਟ ਕਰਾਂਗੇ ਬਿਨਾਂ ਘਿਓ ਤੋਂ, ਸਿਰਫ ਆਪਾਂ ਨੂੰ 1.5 ਮਿੰਟ ਲੱਗੂਗਾ। ਦੇਖੋ, ਦਲੀਆ ਵਧੀਆ ਰੋਸਟ ਹੋ ਗਿਆ, ਇਹਨੂੰ ਆਪਾਂ ਸਾਈਡ ਤੇ ਕੱਢ ਕੇ ਰੱਖ ਦਿਆਂਗੇ। ਤੇ ਹੁਣ ਇੱਧਰ ਆਪਾਂ ਚੁੱਲ੍ਹੇ ਤੇ ਰੱਖ ਲਈ ਹੈ ਕੜਾਹੀ ਤੇ ਇਹਦੇ ਵਿੱਚ 1 ਲੀਟਰ ਆਪਾਂ ਦੁੱਧ ਐਡ ਕਰ ਦਿਆਂਗੇ। ਦੁੱਧ ਫਰਿੱਜ ਦੇ ਵਿੱਚ ਰੱਖਿਆ ਹੋਇਆ ਸੀ, ਵਧੀਆ ਮੈਂ ਇਹਨੂੰ ਗਰਮ ਕਰ ਲਿਆ। ਜੇ ਤੁਹਾਡੇ ਕੋਲੇ ਕੱਚਾ ਦੁੱਧ ਹੋਇਆ, ਉਹਨੂੰ ਉਬਾਲ ਜ਼ਰੂਰ ਦਵਾ ਲਿਓ, ਪਰ ਮੇਰੇ ਕੋਲੇ ਇਹ ਪਹਿਲਾਂ ਹੀ ਉਬਲਿਆ ਹੋਇਆ ਦੁੱਧ ਸੀ। ਹੁਣ ਇਹਦੇ ਵਿੱਚ ਰੋਸਟ ਕੀਤਾ ਹੋਇਆ ਆਪਾਂ ਦਲੀਆ ਐਡ ਕਰ ਦਿਆਂਗੇ। ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਦਲੀਏ ਨੂੰ ਤੁਸੀਂ ਧੋ ਕੇ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ, ਪਰ ਜੇਕਰ ਇਸ ਤਰੀਕੇ ਨਾਲ ਥੋੜਾ ਜਿਹਾ ਰੋਸਟ ਕਰ ਲਓਗੇ ਤਾਂ ਟੇਸਟ ਹੋਰ ਵੀ ਵਧੀਆ ਆ ਜਾਊਗਾ। ਤੇ ਇਹਨੂੰ ਮਿਕਸ ਕਰ ਦਿਆਂਗੇ ਦਲੀਏ ਨੂੰ ਵਧੀਆ। ਆਪਾਂ ਮੀਡੀਅਮ ਜਿਹੀ ਫਲੇਮ ਰੱਖਾਂਗੇ ਤੇ ਮੀਡੀਅਮ ਜਿਹੀ ਫਲੇਮ ਤੇ ਆਪਾਂ ਪਕਾ ਲਾਂਗੇ। ਪਹਿਲਾਂ ਦਲੀਏ ਨੂੰ ਥੋੜਾ ਜਿਹਾ ਆਪਾਂ ਨਰਮ ਕਰ ਲਾਂਗੇ ਵੀ ਪਕਾ ਕੇ ਤਿਆਰ ਕਰ ਲਾਂਗੇ। ਮੀਡੀਅਮ ਜਿਹੀ ਫਲੇਮ ਤੇ ਆਪਾਂ ਨੂੰ ਤਕਰੀਬਨ 5 ਮਿੰਟ ਲੱਗਣਗੇ। ਜਦੋਂ ਤੱਕ ਦਲੀਆ ਪੱਕ ਕੇ ਤਿਆਰ ਹੁੰਦਾ, ਉਦੋਂ ਤੱਕ ਆਪਾਂ ਇੱਕ ਕੌਲੀ ਦੇ ਵਿੱਚ ਦਹੀਂ ਐਡ ਕਰਾਂਗੇ। ਫਰੈਸ਼ ਦਹੀਂ ਹੈ ਇਹ, ਜ਼ਿਆਦਾ ਖੱਟੀ ਨਹੀਂ। ਤੇ ਤਕਰੀਬਨ ਇਹ ਮੈਂ 2.5 ਚਮਚ ਐਡ ਕਰਤੇ, ਯਾਨੀ ਕਿ ਅੱਧੀ ਕੌਲੀ ਤੋਂ ਵੀ ਘੱਟ। ਤੇ ਹੁਣ ਇਹ ਹੈਗਾ ਆਪਣੇ ਕੋਲੇ ਪੌਣੀ ਕੌਲੀ ਘਿਓ। ਘਰ ਦੇ ਵਿੱਚੋਂ ਕੋਈ ਵੀ ਕੌਲੀ ਜਾਂ ਕੱਪ ਸੈੱਟ ਕਰ ਲਿਓ। ਤੇ ਸਾਰਾ ਨਹੀਂ ਘਿਓ ਆਪਾਂ ਦਹੀਂ ਦੇ ਵਿੱਚ ਪਾਵਾਂਗੇ, ਸਿਰਫ 2 ਚਮਚ ਆਪਾਂ ਘਿਓ ਦੇ ਆ ਜਿਹੜੇ ਦਹੀਂ ਦੇ ਵਿੱਚ ਪਾਵਾਂਗੇ। ਇੱਥੇ ਤੁਸੀਂ ਘਿਓ ਦੇਸੀ ਵੀ ਵਰਤ ਸਕਦੇ ਹੋ, ਬਨਸਪਤੀ ਘਿਓ ਵੀ ਵਰਤ ਸਕਦੇ ਹੋ, ਤੁਹਾਡੀ ਆਪਣੀ ਇੱਛਾ ਹੈਗੀ। ਤੇ ਇਹਨੂੰ ਆਪਾਂ ਦਹੀਂ ਦੇ ਨਾਲ ਚੰਗੀ ਤਰੀਕੇ ਨਾਲ ਮਿਕਸ ਕਰ ਲਾਂਗੇ। ਹੁਣ ਇਹਨੂੰ ਮਿਕਸ ਕਰਕੇ ਆਪਾਂ ਸਾਈਡ ਤੇ ਰੱਖ ਦਿੰਨੇ ਆ ਜੀ। ਇਹ ਬਿਲਕੁਲ ਤਿਆਰ ਹੋ ਗਿਆ। ਇੱਧਰ ਆਪਾਂ ਦਲੀਆ ਦੇਖ ਲੈਂਦੇ ਆ। ਦੇਖੋ, ਦਲੀਆ ਵੀ ਵਧੀਆ ਫੁੱਲ ਕੇ ਤਿਆਰ ਹੋ ਗਿਆ, ਵਧੀਆ ਪੱਕ ਰਿਹਾ। ਫੁੱਲ ਫਲੇਮ ਨਹੀਂ ਆਪਾਂ ਰੱਖਾਂਗੇ, ਫਿਰ ਦੁੱਧ ਹੈ ਜਿਹੜਾ ਉਹ ਜਲਦੀ ਸਾਰਾ ਮੱਚ ਜੂਗਾ ਤੇ ਦਲੀਆ ਜਿਹੜਾ ਉਹ ਨਰਮ ਨਹੀਂ ਹੋਣਾ। ਹੁਣ ਇਹਦੇ ਵਿੱਚ ਆਪਾਂ ਇਹ ਦਹੀਂ ਤੇ ਘਿਓ ਦਾ ਜਿਹੜਾ ਮਿਕਸਚਰ ਬਣਾਇਆ ਸੀ ਉਹ ਐਡ ਕਰ ਦਿਆਂਗੇ ਤੇ ਇਹਨੂੰ ਮਿਕਸ ਕਰ ਦਿਆਂਗੇ ਨਾਲ ਦੀ ਨਾਲ।
ਤੇ ਹੁਣ ਇਹਦੇ ਵਿੱਚ ਜਦੋਂ ਆਪਾਂ ਦਹੀਂ ਐਡ ਕਰ ਦਿਆਂਗੇ ਨਾ, ਦਹੀਂ ਨਾਲ ਹਲਕਾ ਜਿਹਾ ਦੁੱਧ ਫਟੂਗਾ, ਹਲਕਾ ਜਿਹਾ ਪਨੀਰ ਬਣੂਗਾ ਇਹਦੇ ਵਿੱਚ। ਜਿਵੇਂ ਬਾਜ਼ਾਰ 'ਚ ਤੁਸੀਂ ਢੋਡਾ ਲੈ ਕੇ ਆਉਂਦੇ ਹੋ, ਉਹਦੇ ਵਿੱਚ ਹਲਕਾ ਜਿਹਾ ਦਾਣੇਦਾਰ ਟੈਕਸਚਰ ਹੁੰਦਾ ਨਾ, ਸੇਮ ਉਸੇ ਤਰੀਕੇ ਦਾ। ਤੇ ਜਿਹੜਾ ਘਿਓ ਆਪਾਂ ਇਹਦੇ ਵਿੱਚ ਐਡ ਕੀਤਾ, ਉਹਦੀ ਵਜ੍ਹਾ ਕਾਰਨ ਜਿਹੜੀ ਬਰਫੀ ਹੈ ਉਹ ਬਹੁਤ ਹੀ ਜ਼ਿਆਦਾ ਵਧੀਆ ਸ਼ਾਈਨੀ ਤੇ ਨਰਮ ਬਣ ਕੇ ਤਿਆਰ ਹੋਊਗੀ, ਵਧੀਆ ਉਹਦਾ ਟੈਕਸਚਰ ਆਊਗਾ। ਜਦੋਂ ਆਪਾਂ ਇਸ ਤਰੀਕੇ ਨਾਲ ਦਹੀਂ ਦੇਖੋ ਉਬਲਦੇ ਹੋਏ ਦੁੱਧ ਦੇ ਵਿੱਚ ਐਡ ਕਰਤੀ, ਤਾਂ ਬਿਲਕੁਲ ਇਸ ਤਰੀਕੇ ਦਾ ਦਾਣੇਦਾਰ ਇਹਦਾ ਟੈਕਸਚਰ ਬਣ ਗਿਆ, ਯਾਨੀ ਕਿ ਹਲਕਾ ਜਿਹਾ ਪਨੀਰ ਬਣ ਗਿਆ। ਤੇ ਇਸ ਤਰੀਕੇ ਦਾ ਹੀ ਆਪਾਂ ਨੂੰ ਇਹ ਚਾਹੀਦਾ ਜੀ। ਹੁਣ ਮੀਡੀਅਮ ਟੂ ਹਾਈ ਫਲੇਮ ਤੇ ਆਪਾਂ ਇਹਨੂੰ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਇਹ ਇਸ ਤਰੀਕੇ ਨਾਲ ਪੱਕ ਕੇ ਅੱਧਾ ਨਹੀਂ ਰਹਿ ਜਾਂਦਾ। ਤੇ ਵਧੀਆ ਆਪਾਂ ਇਹਨੂੰ ਪਕਾ ਕੇ ਤਿਆਰ ਕਰ ਲਾਂਗੇ। ਲਗਾਤਾਰ ਖੁਰਚਣੀ ਨੂੰ ਚਲਾਉਂਦੇ ਹੋਏ ਵਧੀਆ ਆਪਾਂ ਇਹਨੂੰ ਪਕਾ ਲਾਂਗੇ। ਤੇ ਦਲੀਆ ਇੱਥੇ ਆਪਾਂ ਚੈੱਕ ਕਰ ਲਾਂਗੇ, ਦੇਖੋ ਬਿਲਕੁਲ ਇਹ ਨਰਮ ਹੋ ਗਿਆ। ਤੇ ਤੁਸੀਂ ਟੈਨਸ਼ਨ ਬਿਲਕੁਲ ਨਾ ਲਿਓ, ਇਹਦੇ ਵਿੱਚ ਦਹੀਂ ਦਾ ਟੇਸਟ ਬਿਲਕੁਲ ਨਹੀਂ ਆਉਂਦਾ। ਜਦੋਂ ਤੁਸੀਂ ਇਸ ਰੈਸਪੀ ਨੂੰ ਬਣਾਇਆ ਨਾ, ਤੁਹਾਨੂੰ ਉਦੋਂ ਪਤਾ ਲੱਗੂਗਾ। ਹੁਣ ਇੱਥੇ ਨਾ ਮੈਂ ਖੰਡ ਐਡ ਕਰਤੀ ਸੀ, ਵੀਡੀਓ ਨਹੀਂ ਬਣ ਪਾਈ ਸੀਗੀ। ਤੇ ਇਹਦੇ ਵਿੱਚ ਖੰਡ ਮੈਂ ਇੰਨੀ ਕੁ ਐਡ ਕੀਤੀ ਹੈ, ਯਾਨੀ ਕਿ ਪੌਣੀ ਕੁ ਕੌਲੀ। ਤੁਸੀਂ ਆਪਣੇ ਸਵਾਦ ਅਨੁਸਾਰ ਐਡ ਕਰ ਲਿਓ ਜੀ। ਮਿਸ਼ਰੀ ਦਾ ਪਾਊਡਰ ਵੀ ਐਡ ਕਰ ਸਕਦੇ ਹੋ। ਤੇ ਖੰਡ ਨੂੰ ਐਡ ਕਰਕੇ ਆਪਾਂ ਮਿਕਸ ਕਰ ਲਾਂਗੇ। ਹੁਣ ਇਹਦੇ ਵਿੱਚ ਆਪਾਂ ਡਰਾਈ ਫਰੂਟ ਐਡ ਕਰਾਂਗੇ। ਮੇਰੇ ਕੋਲੇ ਇੱਥੇ ਕਾਜੂ ਤੇ ਬਦਾਮ ਇਸ ਤਰੀਕੇ ਨਾਲ ਕੱਟੇ ਹੋਏ ਆ ਤੇ ਇਹ ਮੈਂ ਥੋੜੇ ਥੋੜੇ ਐਡ ਕਰ ਦੂੰਗੀ, ਤੇ ਤੁਸੀਂ ਇਹਨਾਂ ਨੂੰ ਸਕਿਪ ਵੀ ਕਰ ਸਕਦੇ ਹੋ ਜੇ ਨਾ ਐਡ ਕਰਨੇ ਹੋਏ। ਤੇ ਮੈਂ ਥੋੜੇ ਜਿਹੇ ਕੁਛ ਕੁ ਬਚਾ ਕੇ ਰੱਖ ਲੂੰਗੀ ਇਹਨੂੰ ਗਾਰਨਿਸ਼ ਕਰਨ ਦੇ ਲਈ। ਡਰਾਈ ਫਰੂਟ ਵੀ ਹੈ ਜਿਹੜੀ ਉਹ ਚੰਗੇ ਤਰੀਕੇ ਨਾਲ ਮੈਂ ਮਿਕਸ ਕਰ ਦੂੰਗੀ। ਤੇ ਇੱਧਰ ਜੀ ਇਹ ਢੋਡਾ ਬਰਫੀ ਦਾ ਬਿਲਕੁਲ ਬਾਜ਼ਾਰ ਵਰਗਾ ਕਲਰ ਲਿਆਉਣ ਦੇ ਲਈ ਆਪਾਂ ਨੂੰ ਚਾਹੀਦਾ ਕੋਕੋ ਪਾਊਡਰ। ਕੋਕੋ ਪਾਊਡਰ ਵਧੀਆ ਤੁਸੀਂ ਬ੍ਰਾਂਡ ਦਾ ਵਰਤ ਲਿਓ। ਤੇ ਇਹਦੇ ਵਿੱਚ ਥੋੜਾ ਜਿਹਾ ਇੱਕ ਕੁ ਚੁਟਕੀ ਆਪਾਂ ਯੈਲੋ ਫੂਡ ਕਲਰ ਐਡ ਕਰ ਦਿਆਂਗੇ। ਤੁਸੀਂ ਰੈੱਡ ਫੂਡ ਕਲਰ ਵੀ ਐਡ ਕਰ ਸਕਦੇ ਹੋ। ਥੋੜਾ ਜਿਹਾ ਪਾਣੀ ਐਡ ਕਰਕੇ ਇਹਨੂੰ ਮਿਕਸ ਕਰ ਲਾਂਗੇ। ਤੇ ਇੱਧਰ ਹੁਣ ਆਪਣਾ ਦਲੀਏ ਵਾਲਾ ਤੇ ਦੁੱਧ ਵਾਲਾ ਮਿਕਸਚਰ ਵੀ ਗਾੜ੍ਹਾ ਹੋ ਗਿਆ। ਹੁਣ ਮੈਂ ਇਹਦੇ ਵਿੱਚ 2 ਕੁ ਚਮਚ ਹੈ ਜਿਹੜੇ ਇਹ ਕੋਕੋ ਪਾਊਡਰ ਤੇ ਕਲਰ ਦੇ ਜਿਹੜੇ ਮਿਕਸ ਕੀਤੇ ਸੀ, ਐਡ ਕਰ ਦੂੰਗੀ। ਜਿੰਨੀ ਕੁ ਮੈਨੂੰ ਜ਼ਰੂਰਤ ਲੱਗੀ, ਓਨਾ ਕੁ ਪਹਿਲਾਂ ਮੈਂ ਐਡ ਕਰ ਦੂੰਗੀ। ਜੇ ਇਹਦਾ ਕਲਰ ਇੰਨੇ ਕੁ ਨਾਲ ਹੀ ਵਧੀਆ ਆ ਗਿਆ ਤਾਂ ਆਪਾਂ ਇੰਨਾ ਕੁ ਐਡ ਕਰਾਂਗੇ, ਜੇ ਆਪਾਂ ਨੂੰ ਜ਼ਰੂਰਤ ਲੱਗੀ ਤਾਂ ਆਪਾਂ ਥੋੜਾ ਜਿਹਾ ਹੋਰ ਐਡ ਕਰ ਦਿਆਂਗੇ। ਕੋਕੋ ਪਾਊਡਰ ਐਡ ਕਰਕੇ ਥੋੜਾ ਜਿਹਾ ਇਹਨੂੰ ਚੰਗੀ ਤਰੀਕੇ ਨਾਲ ਮੈਂ ਮਿਕਸ ਕਰ ਲਿਆ ਸੀ। ਹੁਣ ਇੱਥੇ ਮੈਨੂੰ ਲੱਗਿਆ ਵੀ ਥੋੜਾ ਜਿਹਾ ਇਹ ਹੋਰ ਐਡ ਕਰਨਾ ਪਊ, ਤਾਂ ਮੈਂ ਇਹਦੇ ਵਿੱਚ ਇਹ ਸਾਰਾ ਹੀ ਹੈ ਜਿਹੜਾ ਐਡ ਕਰਤਾ ਤੇ ਇਹਦੇ ਨਾਲ ਹੈ ਜਿਹੜਾ ਕਲਰ ਬਹੁਤ ਵਧੀਆ ਆ ਗਿਆ। ਦੇਖੋ, ਬਿਲਕੁਲ ਬਾਜ਼ਾਰ ਵਰਗਾ ਇਹਦਾ ਕਲਰ ਆ ਗਿਆ। ਤੇ ਹੁਣ ਇਹਦੇ ਵਿੱਚ ਕੋਕੋ ਪਾਊਡਰ ਐਡ ਕਰਕੇ 3 ਤੋਂ 4 ਮਿੰਟ ਲਗਾਤਾਰ ਆਪਾਂ ਖੁਰਚਣੇ ਨੂੰ ਚਲਾਉਂਦੇ ਹੋਏ ਬਿਲਕੁਲ ਮੀਡੀਅਮ ਜਿਹੀ ਫਲੇਮ ਤੇ ਆਪਾਂ ਇਹਨੂੰ ਪਕਾ ਲਾਂਗੇ। ਤੇ ਇੱਥੇ ਜੀ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਵੀ ਜਿਹੜਾ ਇਹਦੇ ਵਿੱਚ ਕੋਕੋ ਪਾਊਡਰ ਆਪਾਂ ਐਡ ਕੀਤਾ ਹੈ, ਉਹਦੀ ਵਜ੍ਹਾ ਕਾਰਨ ਇਹਦਾ ਟੇਸਟ ਹੈ ਜਿਹੜਾ ਬਿਲਕੁਲ ਵੀ ਚਾਕਲੇਟ ਵਾਲਾ ਨਹੀਂ ਆਉਂਦਾ, ਸਿਰਫ ਕਲਰ ਹੀ ਇਹਦਾ ਵਧੀਆ ਆਊਗਾ। ਤੇ ਤੁਸੀਂ ਜਦੋਂ ਇਸ ਸਵੀਟ ਨੂੰ ਘਰ ਦੇ ਵਿੱਚ ਬਣਾਓਗੇ ਨਾ, ਟਰਾਈ ਕਰੋਗੇ, ਬਣਾ ਕੇ ਖਾਓਗੇ, ਤੁਹਾਨੂੰ ਉਦੋਂ ਪਤਾ ਲੱਗੂ ਵੀ ਇਹ ਕਿੰਨਾ ਜ਼ਿਆਦਾ ਟੇਸਟੀ ਬਣ ਜਾਂਦਾ ਇੰਨੇ ਆਸਾਨ ਤਰੀਕੇ ਨਾਲ। ਸੋ ਜ਼ਰੂਰ ਤੁਸੀਂ ਇਸ ਰੈਸਪੀ ਨੂੰ ਘਰ ਦੇ ਵਿੱਚ ਟਰਾਈ ਕਰਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ।
ਹੁਣ ਇਹਦੇ ਵਿੱਚ 2 ਚਮਚ ਮੈਂ ਘਿਓ ਦੇ ਹੋਰ ਐਡ ਕਰਤੇ। ਟੋਟਲ ਇਹਦੇ ਵਿੱਚ ਆਪਾਂ 6 ਤੋਂ 7 ਚਮਚ ਘਿਓ ਦੇ ਐਡ ਕਰਾਂਗੇ। ਹੁਣ ਇਹਦੇ ਵਿੱਚ ਫਲੇਵਰ ਦੇ ਲਈ ਥੋੜਾ ਜਿਹਾ ਇਲਾਇਚੀ ਪਾਊਡਰ ਐਡ ਕਰ ਦਿਆਂਗੇ ਤੇ ਇਹਨੂੰ ਮਿਕਸ ਕਰ ਲਾਂਗੇ। ਹੁਣ ਇੱਥੇ ਜਿਹੜੀ ਆਪਾਂ ਗੈਸ ਦੀ ਫਲੇਮ ਹੈ, ਉਹ ਬਿਲਕੁਲ ਆਪਾਂ ਸਲੋ ਕਰ ਦਿਆਂਗੇ, ਕਿਉਂਕਿ ਇਹ ਮਿਕਸਚਰ ਬਹੁਤ ਗਾੜਾ ਹੋ ਗਿਆ, ਫਿਰ ਇਹ ਤਲੇ ਦੇ ਨਾਲ ਚਿਪਕਣਾ ਸਟਾਰਟ ਹੋ ਜਾਊਗਾ ਤੇ ਇਹ ਜਲ ਸਕਦਾ, ਇਹਦਾ ਟੇਸਟ ਨਹੀਂ ਵਧੀਆ ਆਉਣਾ। ਸੋ ਇਸ ਕਰਕੇ ਫਲੇਮ ਹੈ ਜਿਹੜੀ ਆਪਾਂ ਉਹ ਬਿਲਕੁਲ ਸਲੋ ਰੱਖਾਂਗੇ ਤੇ ਇਹਨੂੰ ਟੋਟਲ ਆਪਾਂ 20 ਮਿੰਟ ਪਕਾ ਲਿਆ ਕੋਕੋ ਪਾਊਡਰ ਐਡ ਕਰਨ ਤੋਂ ਬਾਅਦ। ਹੁਣ ਇਹ ਇਸ ਤਰੀਕੇ ਦਾ ਗਾੜਾ ਹੋ ਗਿਆ ਤੇ ਹੁਣ ਇਸ ਬਰਫੀ ਨੂੰ ਆਪਾਂ ਸੈੱਟ ਹੋਣ ਵਾਸਤੇ ਰੱਖ ਦਿਆਂਗੇ। ਉਹਦੇ ਲਈ ਇੱਕ ਥਾਲ ਜਾਂ ਪਲੇਟ ਇਸ ਤਰੀਕੇ ਨਾਲ ਗਰੀਸ ਕਰਕੇ ਪਹਿਲਾਂ ਹੀ ਆਪਾਂ ਰੱਖ ਲੈਣਾ ਤੇ ਸਾਰਾ ਮਿਕਸਚਰ ਇਸ ਥਾਲ ਦੇ ਵਿੱਚ ਆਪਾਂ ਐਡ ਕਰ ਦਿਆਂਗੇ ਤੇ ਚੰਗੇ ਤਰੀਕੇ ਨਾਲ ਇਹਨੂੰ ਸੈੱਟ ਕਰ ਦਿਆਂਗੇ। ਤੇ ਚੰਗੇ ਤਰੀਕੇ ਨਾਲ ਮੈਂ ਇਹਨੂੰ ਸੈੱਟ ਕਰ ਦੂੰਗੀ ਵੀ ਬਾਅਦ ਵਿੱਚ ਆਪਾਂ ਵਧੀਆ ਇਹਦੇ ਪੀਸ ਕੱਟ ਸਕੀਏ। ਤੇ ਇੱਥੇ ਜਿਹੜੇ ਮੈਂ ਡਰਾਈ ਫਰੂਟਸ ਬਚਾ ਕੇ ਰੱਖੇ ਸੀ, ਕਾਜੂ ਤੇ ਬਦਾਮ, ਇਹ ਐਡ ਕਰ ਦੂੰਗੀ। ਤੇ ਡਰਾਈ ਫਰੂਟ ਤੁਸੀਂ ਆਪਣੀ ਇੱਛਾ ਮੁਤਾਬਕ ਇਹਦੇ ਉੱਪਰ ਵੱਧ ਘੱਟ ਐਡ ਕਰ ਸਕਦੇ ਹੋ ਜੀ। ਇਹ ਮੇਰੇ ਕੋਲ ਹੈਗੇ ਆ ਪਿਸਤੇ, ਇਹਨਾਂ ਨੂੰ ਵੀ ਇਸ ਤਰੀਕੇ ਨਾਲ ਮੈਂ ਲੰਬਾ ਲੰਬਾ ਤੇ ਬਿਲਕੁਲ ਬਰੀਕ ਕੱਟ ਲਿਆ ਸੀ, ਇਹ ਐਡ ਕਰ ਦੂੰਗੀ। ਇਸ ਤਰ੍ਹਾਂ ਦੇਖਣ ਦੇ ਵਿੱਚ ਵੀ ਇਹ ਬਰਫੀ ਜਿਹੜੀ ਬਹੁਤ ਵਧੀਆ ਲੱਗਦੀ ਹੈ, ਬਾਜ਼ਾਰ ਦੇ ਵਿੱਚ ਸੇਮ ਇਸੇ ਤਰੀਕੇ ਨਾਲ ਸਜਾਈ ਜਾਂਦੀ ਹੈ ਵਾਹਵਾ ਸਾਰੇ ਡਰਾਈ ਫਰੂਟਸ ਐਡ ਕਰਕੇ। ਪਰ ਜੇ ਘਰ ਦੇ ਵਿੱਚ ਤੁਸੀਂ ਬਣਾ ਰਹੇ ਹੋ, ਘੱਟ ਡਰਾਈ ਫਰੂਟ ਐਡ ਕਰਨੇ ਹੋਏ ਤਾਂ ਘੱਟ ਵੀ ਐਡ ਕਰ ਸਕਦੇ ਹੋ ਜਾਂ ਫਿਰ ਇੱਕ ਹੀ ਤਰ੍ਹਾਂ ਦੇ ਡਰਾਈ ਫਰੂਟ ਐਡ ਕਰ ਸਕਦੇ ਹੋ। ਤੁਸੀਂ ਇਹ ਜਿਹੜਾ ਨਾਰੀਅਲ ਨੂੰ ਕੱਦੂਕਸ਼ ਕਰਕੇ ਵੀ ਇਹਦੇ ਉੱਪਰ ਐਡ ਕਰ ਸਕਦੇ ਹੋ ਜੀ। ਹੁਣ ਆਪਾਂ ਇਹਨੂੰ ਸੈੱਟ ਹੋਣ ਵਾਸਤੇ ਰੱਖ ਦਿਆਂਗੇ। ਤੁਸੀਂ ਇਹਨੂੰ 3-4 ਘੰਟੇ ਵੀ ਰੱਖ ਸਕਦੇ ਹੋ ਤੇ ਜਾਂ ਫਿਰ ਤੁਸੀਂ ਅੱਧਾ ਘੰਟਾ ਇਹਨੂੰ ਫਰਿੱਜ 'ਚ ਵੀ ਰੱਖ ਸਕਦੇ ਹੋ। ਮੈਂ ਇਹਨੂੰ ਫਰਿੱਜ ਦੇ ਵਿੱਚ ਰੱਖਤਾ ਸੀ ਥੋੜਾ ਜਿਹਾ ਸਮਾਂ। ਤੇ ਜਦੋਂ ਆਪਾਂ ਇਹਦੇ ਪੀਸ ਕੱਟ ਰਹੇ ਹਾਂ, ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਬਰਫੀ ਹੈ ਜਿਹੜੀ ਕਿੰਨੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ। ਬਿਲਕੁਲ ਪਰਫੈਕਟ ਕਲਰ, ਪਰਫੈਕਟ ਟੇਸਟ ਆਇਆ ਇਹਦਾ, ਬਿਲਕੁਲ ਮਾਰਕੀਟ ਦੇ ਵਿੱਚੋਂ ਜਿਵੇਂ ਇਹ ਮਿਲਦੀ ਆ ਤੇ ਬਿਲਕੁਲ ਪਰਫੈਕਟ ਮਿੱਠਾ ਹੈ ਜੀ ਇਹਦੇ ਵਿੱਚ। ਤੁਸੀਂ ਇਹਨੂੰ ਫਰਿੱਜ ਦੇ ਵਿੱਚ ਇੱਕ ਹਫ਼ਤਾ ਜਿਹੜਾ ਸਟੋਰ ਕਰਕੇ ਰੱਖ ਸਕਦੇ ਹੋ, ਇਹ ਬਿਲਕੁਲ ਖਰਾਬ ਨਹੀਂ ਹੁੰਦੀ। ਤੇ ਫਿਰ ਮੇਰੇ ਇਸ ਤਰੀਕੇ ਨਾਲ ਤੁਸੀਂ ਇਸ ਵਾਰ ਦੀਵਾਲੀ ਤੇ ਇਹ ਢੋਡਾ ਸਵੀਟ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਓ ਜੀ, ਬਹੁਤ ਹੀ ਵਧੀਆ ਬਣਦੀ ਹੈ ਤੇ ਸਭ ਨੂੰ ਪਸੰਦ ਆਊਗੀ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਜਦੋਂ ਤੁਸੀਂ ਇਹ ਰੈਸਪੀ ਟਰਾਈ ਕੀਤੀ ਵੀ ਇਹਦਾ ਟੇਸਟ ਕਿਵੇਂ ਰਿਹਾ। ਤੇ ਆਪਾਂ ਜੀ ਨੈਕਸਟ ਵੀਡੀਓ ਦੇ ਨਾਲ ਮਿਲਾਂਗੇ। ਜਾਂਦੇ ਜਾਂਦੇ ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਓ ਤੇ ਆਪਣੇ ਚੈਨਲ ਨੂੰ ਹੈ ਜਿਹੜਾ ਹੁਣੇ ਸਬਸਕ੍ਰਾਈਬ ਕਰ ਲਓ, ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਤੁਸੀਂ ਇਹ ਬਰਫੀ ਬਿਲਕੁਲ ਘਰ ਦੇ ਵਿੱਚ ਪਰਫੈਕਟ ਬਾਜ਼ਾਰ ਵਰਗੀ ਬਣਾ ਕੇ ਤਿਆਰ ਕਰ ਲਓ, ਇਹਦਾ ਟੇਸਟ ਵਧੀਆ ਆਵੇ, ਉਹਦੇ ਲਈ ਤੁਸੀਂ ਇੱਕ ਦੋ ਗੱਲਾਂ ਦਾ ਜ਼ਰੂਰ ਧਿਆਨ ਰੱਖਿਓ ਜੀ। ਇੱਕ ਤਾਂ ਤੁਸੀਂ ਇਹਦੇ ਵਿੱਚ ਦਲੀਆ ਜ਼ਿਆਦਾ ਮਾਤਰਾ ਦੇ ਵਿੱਚ ਐਡ ਨਾ ਕਰਿਓ ਤੇ ਦੁੱਧ ਆ ਜਿਹੜਾ ਤੁਸੀਂ 1 ਜਾਂ 1.5 ਲੀਟਰ ਐਡ ਕਰਨਾ ਹੈ ਇੰਨੇ ਕੁ ਦਲੀਏ ਦੇ ਵਿੱਚ। ਤੇ ਜਿੰਨੀ ਜਿੰਨੀ ਮਾਤਰਾ ਦੇ ਵਿੱਚ ਤੁਹਾਨੂੰ ਸਮਾਨ ਇੱਥੇ ਵੀਡੀਓ ਦੇ ਵਿੱਚ ਦਿਖਾਇਆ ਜੀ, ਜੇਕਰ ਤੁਸੀਂ ਓਨਾ ਓਨਾ ਸਮਾਨ ਐਡ ਕਰਕੇ ਇਸ ਰੈਸਪੀ ਨੂੰ ਬਣਾਓਗੇ ਤਾਂ ਇਸ ਰੈਸਪੀ ਦਾ ਟੇਸਟ ਹੈ ਜਿਹੜਾ ਉਹ ਬਹੁਤ ਵਧੀਆ ਆਊਗਾ।